ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life channel ਤੇ। ਦੋਸਤੋ, ਯੋਗ ਕੇਂਦਰ ਸਤੀਏ ਵਾਲਾ ਵਿਖੇ ਆਇਆ ਭੈਣ ਭਰਾ ਜਦੋਂ ਤੰਦਰੁਸਤੀ ਦੀ ਰਾਹ ਤੁਰਦਾ ਤਾਂ ਅਸੀਂ ਤੁਹਾਡੇ ਰੂਬਰੂ ਕਰਵਾਉਂਦੇ ਹਾਂ। ਸਾਡੇ ਨਾਲ ਅੱਜ ਭੈਣ ਜੀ ਆਏ ਨੇ।
ਕਵਲਜੀਤ ਕੌਰ। ਕਵਲਜੀਤ ਕੌਰ।
ਕਮਲਜੀਤ ਕੌਰ, ਨਾਲ ਇਹਨਾਂ ਦੀ ਬੇਟੀ ਹੈ ਖੁਸ਼ਲੀਨ ਕੌਰ।
ਖੁਸ਼ਲੀਨ ਕੌਰ।
ਇਹ ਪਿਛਲੇ ਕੁਝ ਦਿਨਾਂ ਤੋਂ ਸਾਡੀਆਂ ਕਲਾਸਾਂ ਅਟੈਂਡ ਕਰ ਰਹੇ ਨੇ ਤੇ ਇਹਨਾਂ ਨੂੰ ਜੋ ਫਾਇਦਾ ਹੋਇਆ ਉਹਦੇ ਬਾਰੇ ਗੱਲਬਾਤ ਕਰਾਂਗੇ। ਆਓ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਈਏ। ਜੇ ਸਾਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰੋ। ਹਾਂਜੀ ਭੈਣ ਜੀ, ਬੱਚੇ ਦੀਆਂ ਕੀ ਮੁਸ਼ਕਲਾਂ ਸੀ?
ਬੱਚੇ ਦੀਆਂ ਮੁਸ਼ਕਲਾਂ ਮੇਨ ਹੇਅਰ ਫਾਲ ਦੀ ਹੈ।
ਹੇਅਰ ਫਾਲ ਦੀ।
ਹਾਂਜੀ।
ਹਾਂਜੀ, ਇਸ ਤੋਂ ਇਲਾਵਾ ਹੋਰ?
ਬਸ ਮੇਨ ਇਹੀ ਹੈ।
ਹਾਂਜੀ, ਇਸ ਕਿੰਨੇ ਸਾਲਾਂ ਤੋਂ ਸੀ ਇਹ?
ਇਹ 9th ਤੋਂ ਪਤਾ ਲੱਗਾ ਸਾਨੂੰ, ਪਹਿਲਾਂ ਨਹੀਂ ਪਤਾ। ਜਿੱਦਾਂ ਵਾਲ ਜ਼ਿਆਦੇ ਸੀ ਨਾ, ਸਾਨੂੰ ਨਹੀਂ ਸਮਝ ਲੱਗੀ।
ਹਾਂ, ਹਾਂ।
ਜਦੋਂ ਕਿਸੇ ਨੇ ਦੱਸਿਆ ਵੀ ਇਹਦੇ ਵਾਲ ਝੜ ਰਿਹਾ, ਫਿਰ ਅਸੀਂ ਫਾਲੋ ਕੀਤਾ ਵੀ ਹਾਂ, ਵਾਲ ਝੜ ਰਹੇ।
ਠੀਕ ਹੈ।
ਹਾਂਜੀ।
ਹੁਣ ਇਹ ਕਿਹੜੀ ਕਲਾਸ ਹੈ?
ਇਹ ਹੁਣ BSc nursing ਕਰ ਰਹੀ ਹੈ, ਸੈਕੰਡ ਈਅਰ।
4 ਸਾਲ ਤੋਂ?
9th, ਹਾਂ, 4 ਸਾਲ ਤੋਂ।
4 ਸਾਲ ਤੋਂ ਇਹਨਾਂ ਦੀ ਵਾਲ ਝੜਨ ਦੀ ਸਮੱਸਿਆ ਸੀ ਤੇ ਤੁਸੀਂ ਟ੍ਰੀਟਮੈਂਟ ਵੀ ਕਰਾਈ ਹੋਊ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਤੇ ਹੁਣ ਤੁਸੀਂ ਸਾਡੇ ਕੋਲ ਇਸ ਉਮੀਦ ਨਾਲ ਆਏ ਹੋ ਕਿ ਬੱਚਾ ਬੱਚਾ ਠੀਕ ਹੋਊਗਾ।
ਹਾਂਜੀ, ਬੱਚਾ ਠੀਕ ਹੋ।
ਬਿਲਕੁਲ ਜ਼ਰੂਰ ਹੋਊਗਾ ਜੀ, ਕਿਉਂਕਿ ਅਸੀਂ ਕੋਈ ਨਵੀਂ ਗੱਲ ਨਹੀਂ ਕਰ ਰਹੇ। ਸਾਡੇ ਕੋਲੇ ਪਹਿਲਾਂ ਇਸ ਤਰ੍ਹਾਂ ਦੇ ਬਹੁਤ ਪੇਸ਼ੈਂਟ ਨੇ ਜਿਹੜੇ ਠੀਕ ਹੋਏ ਨੇ, ਜਿਨ੍ਹਾਂ ਦੇ ਵਾਲ ਝੜਨ ਦੀ ਬਹੁਤ ਜ਼ਿਆਦਾ ਸਮੱਸਿਆ ਸੀ। ਸਾਡੇ ਕੋਲ ਇੱਕ ਲੜਕਾ ਆਇਆ ਸੀ, ਸਾਡੇ ਨੇੜਲੇ ਪਿੰਡਾਂ ਦਾ ਸੀਗਾ। ਉਹਦੇ ਵਾਲ ਕੱਟੇ ਹੋਏ ਸੀ, ਪਰ ਉਹ ਸਵੇਰੇ ਉੱਠ ਕੇ ਕਹਿੰਦਾ ਸੀ ਮੇਰੇ ਸਿਰਹਾਣੇ ਤੇ 100-200 ਵਾਲ ਹਰ ਰੋਜ਼ ਪਿਆ ਹੁੰਦਾ ਸੀਗਾ। ਬੜੀ ਮੁਸ਼ਕਲ ਸੀ ਉਹਦੀ ਔਰ ਕੁਝ ਦਿਨਾਂ 'ਚ ਹੱਲ ਹੋ ਗਈ ਸੀ। ਅਸੀਂ ਇਸ ਪਰਿਵਾਰ ਨਾਲ ਯਕੀਨਨ ਵਾਅਦਾ ਕਰਦੇ ਹਾਂ ਕਿ ਇਹ ਬੱਚਾ ਠੀਕ ਹੋਵੇਗਾ। ਯੋਗ ਦੇ ਵਿੱਚ ਬਹੁਤ ਤਾਕਤਾਂ ਨੇ। ਸਰੀਰ ਦੇ ਵਿੱਚ ਕਿਤੇ ਵੀ ਘਾਟ ਹੈ, ਯੋਗ ਉਹਨੂੰ ਪੂਰੀ ਕਰ ਦਿੰਦਾ ਹੈ ਤੇ ਕਿਸੇ ਤੱਤ ਦਾ ਬਹੁਤ ਜ਼ਿਆਦਾ ਵਾਧਾ ਹੋ ਗਿਆ ਹੈ ਤੇ ਉਸ ਨੂੰ ਵੀ ਨਾਰਮਲ ਰੇਂਜ 'ਚ ਲੈ ਆਉਂਦਾ। ਜੇ ਇਸ ਦੀ ਸਮੱਸਿਆ ਇਸ ਤੋਂ ਪਹਿਲਾਂ ਕਿਸੇ ਹੋਰ ਮਾਹਰ ਨੂੰ ਸਮਝ ਨਹੀਂ ਆਈ ਤਾਂ ਮੈਂ ਉਹਦੀ ਗਲਤੀ ਨਹੀਂ ਗਿਣਦਾ, ਉਹਨਾਂ ਦੀ ਆਪਣੀ ਟੈਕਨੀਕ ਹੈ। ਯੋਗ ਦੀਆਂ ਆਪਣੀਆਂ ਤਾਕਤਾਂ ਨੇ ਤੇ ਮੈਨੂੰ ਭਰੋਸਾ ਹੈ ਕਿ ਯੋਗ ਦੀ ਤਾਕਤਾਂ ਇਸ ਬੱਚੇ ਨੂੰ ਜ਼ਰੂਰ ਤੰਦਰੁਸਤ ਕਰਨਗੀਆਂ। ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਸਾਡੇ ਚੈਨਲ ਨਾਲ ਜੁੜੇ, ਤੁਸੀਂ ਸਾਨੂੰ ਫੋਲੋ ਕੀਤਾ। ਜੇ ਨਹੀਂ ਕੀਤਾ ਤਾਂ ਹੁਣ ਕਰ ਲਵੋ। ਜੇ YouTube ਤੇ ਦੇਖਦੇ ਹੋ ਤਾਂ ਸਾਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ।